C B I ਵੱਲੋਂ D I G Harcharan Singh Bhullar ਦੇ ਉੱਤੇ ਦਬਿਸ਼ ਪ੍ਰੋਪਰ ਦਿੱਤੀ ਗਈ ਔਰ ਇਸ ਪੂਰੇ ਮੈਟਰ ਦੇ ਉੱਤੇ ਛਾਣਬੀਣ ਚੱਲਦੀ ਪਈ ਹੈ ਔਰ ਨੌਂ ਦਿਨਾਂ ਦਾ ਜਿਹੜਾ C B I remand Krishnu ਦਾ, ਉਹ ਵੀ ਹਾਸਲ ਕਰ ਲਿਆ ਗਿਆ। ਪਰ ਇਹਦੇ ਦਰਮਿਆਨ ਹੁਣ ਇੱਕ ਹੋਰ ਵੱਡੀ ਖਬਰ ਜਿਹੜੀ ਲੰਘੇ ਕੱਲ੍ਹ ਤੋਂ ਚੱਲ ਰਹੀ ਹੈ, ਉਸ ਦੇ ਬਿਨਾਹ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਵਿਜੀਲੈਂਸ ਵੀ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰਨਾ ਚਾਹੁੰਦੀ ਹੈ ਔਰ ਉਸ ਵਾਸਤੇ ਵਿਜੀਲੈਂਸ ਦੇ ਵੱਲੋਂ ਦੋ ਦਿਨ ਦੀ ਇਜਾਜ਼ਤ ਜਿਹੜੀ ਹੈ ਉਹ ਅਦਾਲਤ ਦੇ ਵੱਲੋਂ ਮੰਗੀ ਗਈ। ਇਜਾਜ਼ਤ ਮਿਲ ਗਈ ਔਰ ਇਹਨਾਂ ਦੋ ਦਿਨਾਂ ਦੀ ਪਹਿਲੀ ਕਿਸ਼ਤ ਲੰਘੇ ਦਿਨੀ ਵਿਜੀਲੈਂਸ ਨੇ ਕਹਿੰਦੇ ਪੂਰੀ ਕਰ ਲਈ ਔਰ ਅੱਜ ਵਿਜੀਲੈਂਸ ਦੁਬਾਰਾ ਪੁੱਛ ਪੜਤਾਲ ਕਰ ਸਕਦੀ ਹੈ ਹਰਚਰਨ ਸਿੰਘ ਭੁੱਲਰ ਦੇ ਨਾਲ। ਪਰ ਵਿਜੀਲੈਂਸ ਦਾ ਇਸ ਕੇਸ ਦੇ ਵਿੱਚ ਆਉਣ ਦਾ ਮਤਲਬ ਕੀ ਹੈ, ਹੁਣ ਇਹ ਸਮਝਣ ਦੀ ਜ਼ਰੂਰਤ ਹੈ ਕਿ ਆਖਿਰ ਵਿਜੀਲੈਂਸ ਇਸ ਕੇਸ 'ਚ ਕਿਉਂ ਆ ਰਹੀ ਹੈ। ਦੱਸ ਦਈਏ ਕਿ ਵਿਜੀਲੈਂਸ ਨੇ ਵੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਜਿਹੜਾ ਆ ਉਹ ਦਰਜ ਕੀਤਾ ਹੈ D I G Harcharan Singh Bhullar ਦੇ ਉੱਤੇ। ਇਸ ਪੂਰੇ ਮੈਟਰ ਦੇ ਉੱਤੇ ਜਿੱਥੇ D I G Harcharan Singh Bhullar ਦੇ ਘਰੋਂ ਸਾਢੇ ਸੱਤ ਕਰੋੜ ਰੁਪਈਆ ਨਕਦ ਮਿਲ ਗਿਆ, ਢਾਈ ਕਿਲੋ ਸੋਨਾ ਮਿਲ ਗਿਆ, ਹੋਰ ਵੀ ਪ੍ਰਾਪਰਟੀਆਂ ਦੇ ਕਾਗਜ਼ਾਤ, ਹੋਰ ਸ਼ਰਾਬ ਦੀਆਂ ਬੋਤਲਾਂ, ਬਹੁਤ ਕੁਝ ਬਰਾਮਦ ਹੋਇਆ ਔਰ ਉਸੇ ਦੇ ਚੱਲਦੇ C B I ਦੇ ਵੱਲੋਂ ਜਾਂਚ ਕੀਤੀ ਜਾ ਰਹੀ ਸੀ। ਹਾਲ ਹੀ ਦੇ ਵਿੱਚ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਦਰਜ ਹੋ ਜਾਂਦਾ ਹੈ ਤੇ ਹੁਣ ਵਿਜੀਲੈਂਸ ਵੱਲੋਂ ਵੀ ਡੀ ਏ ਦਾ ਕੇਸ ਦਰਜ ਕਰਕੇ ਤੇ ਤਫਤੀਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਵਿਜੀਲੈਂਸ ਬਿਊਰੋ ਉਹੀ ਜਿਹੜਾ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਦਰਜ ਕਰਕੇ ਤੇ ਛਾਣਬੀਨ ਕਰ ਰਿਹਾ ਹੈ। ਵਿਜੀਲੈਂਸ ਬਿਊਰੋ ਨੇ ਬਿਕਰਮ ਸਿੰਘ ਮਜੀਠੀਆ ਨੂੰ ਘਰੋਂ ਗ੍ਰਿਫਤਾਰ ਕੀਤਾ ਸੀ ਔਰ ਉਸ ਤੋਂ ਬਾਅਦ ਹੁਣ D I G Harcharan Singh Bhullar ਮਾਮਲੇ ਦੇ ਵਿੱਚ ਵਿਜੀਲੈਂਸ ਦੀ ਐਂਟਰੀ ਹੋ ਗਈ ਹੈ। ਵਿਜੀਲੈਂਸ ਨੇ D I G Harcharan Bhullar ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਉਸ ਤਫਤੀਸ਼ ਦੀ ਪਹਿਲੀ ਕਿਸ਼ਤ ਲੰਘੇ ਦਿਨੀ ਕਹਿੰਦੇ ਭੁਗਤੀ ਗਈ ਹੈ ਔਰ ਉੱਥੇ ਪੁੱਛ ਪੜਤਾਲ ਇੱਕ ਦਿਨ ਵਾਸਤੇ ਜ਼ਰੂਰ ਕੀਤੀ ਗਈ ਹੈ ਤੇ ਉਮੀਦ ਹੈ ਕਿ ਅੱਜ ਵੀ ਦੁਬਾਰਾ D I G Harcharan Bhullar ਦੀ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ D I G Harcharan Singh Bhullar ਤੋਂ ਲਗਭਗ ਦੋ ਘੰਟੇ ਅੰਦਰ ਪੁੱਛ ਪੜਤਾਲ ਕੀਤੀ ਗਈ ਔਰ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਨੇ ਕਿਸੇ ਵੀ ਸਵਾਲ ਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਸੂਤਰਾਂ ਮੁਤਾਬਕ ਭੁੱਲਰ ਨੇ ਆਪਣੇ ਸਿਹਤ ਠੀਕ ਨਾ ਹੋਣ ਦਾ ਹਵਾਲਾ ਦਿੱਤਾ ਹੈ ਅਤੇ ਵਿਜੀਲੈਂਸ ਟੀਮ ਜਾਣਕਾਰੀ ਦੇ ਮੁਤਾਬਕ ਅੱਜ ਫਿਰ ਬੁੜੈਲ ਜੇਲ੍ਹ ਵਾਪਸ ਜਾ ਸਕਦੀ ਹੈ। ਜਾਣਕਾਰੀ ਮੁਤਾਬਕ ਪੰਜ ਵਿਜੀਲੈਂਸ ਕਰਮਚਾਰੀ ਬੁੜੈਲ ਜੇਲ੍ਹ ਪਹੁੰਚੇ ਸਨ। ਪੰਜਾਬ ਵਿਜੀਲੈਂਸ ਬਿਊਰੋ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸਾਬਕਾ D I G Harcharan Singh Bhullar ਤੋਂ ਜੇਲ੍ਹ ਵਿੱਚ ਪੁੱਛ ਪੜਤਾਲ ਕਰੇਗੀ ਔਰ ਅੱਜ ਦੂਸਰਾ ਦਿਨ ਉਸ ਦਾ ਹੋ ਸਕਦਾ ਹੈ। ਇਸ ਵਾਸਤੇ ਸ਼ੁੱਕਰਵਾਰ ਨੂੰ ਮੋਹਾਲੀ ਅਦਾਲਤ ਤੋਂ ਦੋ ਦਿਨਾਂ ਦੇ ਇਜਾਜ਼ਤ ਜਿਹੜੀ ਹੈ ਉਹ ਵਿਜੀਲੈਂਸ ਬਿਊਰੋ ਨੇ ਮੰਗੀ ਸੀ। ਵਿਜੀਲੈਂਸ ਵੱਲੋਂ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਵਿਜੀਲੈਂਸ ਨੇ ਭੁੱਲਰ ਖਿਲਾਫ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਦਰਜ ਕੀਤਾ ਹੈ। ਸ਼ੁੱਕਰਵਾਰ ਨੂੰ ਸਾਬਕਾ D I G Harcharan Singh Bhullar the video conferencing ਦੇ ਜ਼ਰੀਏ ਚੰਡੀਗੜ੍ਹ C B I ਅਦਾਲਤ ਦੇ ਵਿੱਚ ਪੇਸ਼ੀ ਹੋਈ ਸੀ। ਅਦਾਲਤ ਨੇ ਉਹਨਾਂ ਨੂੰ ਦੁਬਾਰਾ ਚੌਦਾਂ ਦਿਨਾਂ ਦੇ ਨਿਆਂਇਕ ਹਿਰਾਸਤ ਦੇ ਉੱਤੇ ਭੇਜ ਦਿੱਤਾ ਸੀ। ਹੁਣ ਉਹਨਾਂ ਨੂੰ ਚੌਦਾਂ ਨਵੰਬਰ ਨੂੰ ਦੁਬਾਰਾ C B I ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਦੌਰਾਨ ਵਿਚੋਲੇ ਕ੍ਰਿਸ਼ਨੂ ਨੂੰ C B I ਪਹਿਲਾਂ ਹੀ ਰਿਮਾਂਡ ਉੱਤੇ ਚੱਕ ਚੁੱਕੀ ਹੈ। ਹੁਣ ਗੱਲ ਇਹ ਹੈ ਕਿ ਕੀ ਇਸ ਮੈਟਰ ਦੇ ਉੱਤੇ ਦੋ ਪੱਖੀ ਜਾਂਚ ਹੋਵੇਗੀ? ਇੱਕ ਪਾਸੇ ਜਿੱਥੇ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਚੱਲਦੇ C B I ਜਾਂਚ ਕਰ ਰਹੀ ਹੈ, ਉੱਥੇ ਹੀ ਹੁਣ ਵਿਜੀਲੈਂਸ ਵੀ ਕਰ ਰਹੀ ਹੈ। ਕੀ ਇਹ ਆਪੋ ਆਪਣੇ ਪੱਧਰ ਦੇ ਉੱਤੇ ਜਾਂਚ ਕੀਤੀ ਜਾਵੇਗੀ? ਸਵਾਲ ਤਾਂ ਇਹ ਵੀ ਖੜੇ ਹੋ ਰਹੇ ਹੈ ਕਿ ਸੂਬੇ ਪੱਧਰ ਦੀ ਜਿਹੜੀ ਟੀਮ ਹੈ ਉਹ ਕੀ ਇਸ ਇਨਵੈਸਟੀਗੇਸ਼ਨ ਦੇ ਵਿੱਚ, ਇਸ ਇੰਟਰੋਗੇਸ਼ਨ ਦੇ ਵਿੱਚ ਆ ਸਕਦੀ ਹੈ? ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਸਮੇਂ ਦੀ ਗਰਭ ਦੇ ਵਿੱਚ ਹੈ, ਪਰ ਜਿੱਥੇ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਵਿਜੀਲੈਂਸ ਦੇ ਕੋਲ ਆਲਰੇਡੀ ਹੈ, ਉੱਥੇ ਹੀ D I G Harcharan Bhullar ਨੂੰ ਲੈ ਕੇ ਜਾਂਚ ਸ਼ੁਰੂ ਕਰਨਾ, ਕੀ ਇਹ ਵੀ ਕਿਤੇ ਨਾ ਕਿਤੇ ਲਿੰਕਡ ਹੋ ਸਕਦਾ? ਆਉਂਦਾ ਸਮਾਂ ਇਸ ਦਾ ਜਵਾਬ ਵੀ ਦੇ ਦੇਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.